ਸੁਖਬੀਰ ਸਿੰਘ ਬਾਦਲ ਦੀ ਅਗਵਾਈ ਹੇਠ ਕੋਰ ਕਮੇਟੀ ਦੀ ਮੀਟਿੰਗ ਹੁੰਦੀ ਹੈ। ਉਹਦੇ ਵਿੱਚ ਜਿਹੜੀ ਕੋਰ ਕਮੇਟੀ ਹੈ, ਉਹ ਪਾਰਟੀ ਦੇ ਪ੍ਰਦਰਸ਼ਨ ਤੋਂ ਬੜਾ ਖੁਸ਼ ਹੈ। ਸੁਖਬੀਰ ਸਿੰਘ ਬਾਦਲ ਨੂੰ ਕਲੀਨ ਚਿੱਟ ਦਿੱਤੀ ਹੈ ਕਿ ਪਾਰਟੀ ਨੇ ਵਧੀਆ ਕੰਮ ਕੀਤਾ ਹੈ। ਭੁੱਲਰ ਸਾਹਿਬ, shiromani akali dal ਖੁਸ਼ ਹੈ?
ਅੱਜ ਅਸੀਂ ਗੱਲ ਕਰਾਂਗੇ shiromani akali dal ਦੀ ਜਿਹੜੀ ਕੋਰ ਕਮੇਟੀ ਦੀ ਮੀਟਿੰਗ ਹੋਈ ਆ, ਉਹਦੇ 'ਚ ਚਾਹੇ ਪੰਥ ਕੌਮ ਨੇ shiromani akali dal ਤੇ ਭਰੋਸਾ ਨਹੀਂ ਕੀਤਾ, ਲੇਕਿਨ ਜਿਹੜੀ ਕੋਰ ਕਮੇਟੀ ਹੈ shiromani akali dal, ਉਹਨਾਂ ਨੇ ਮੁੜ ਸੁਖਬੀਰ ਸਿੰਘ ਬਾਦਲ ਤੇ ਭਰੋਸਾ ਕੀਤਾ ਗਿਆ ਕਿ ਸੁਖਬੀਰ ਸਿੰਘ ਬਾਦਲ ਵਰਗਾ ਸਾਨੂੰ ਜੁਝਾਰੂ ਨੇਤਾ ਨਹੀਂ ਲੱਭਣਾ। ਉਹਨਾਂ ਨੇ ਬਹੁਤ ਮਿਹਨਤ ਕੀਤੀ ਹੈ, ਬਹੁਤ ਕੰਮ ਕੀਤੀ ਆ। ਅਸੀਂ ਸੁਖਬੀਰ ਸਿੰਘ ਬਾਦਲ ਦੀ ਅਗਵਾਈ ਸਾਨੂੰ ਮਨਜ਼ੂਰ ਆ। ਜਿਸ ਹਿਸਾਬ ਨਾਲ ਸੁਖਬੀਰ ਸਿੰਘ ਹੋਣਾਂ ਨੇ ਕੰਮ ਕੀਤਾ, ਉਹਦੇ ਕਰਕੇ ਕੋਰ ਕਮੇਟੀ ਨੂੰ ਕੋਈ ਖਦਸ਼ਾ ਨਹੀਂ, ਕੋਈ ਸ਼ੰਕੇ ਨਹੀਂ ਆ। ਉਹਨਾਂ ਦਾ ਇਹੀ ਹੈ ਕਿ ਅਸੀਂ ਸੁਖਬੀਰ ਸਿੰਘ ਬਾਦਲ ਦੀ ਅਗਵਾਈ ਦੇ ਵਿੱਚ ਹੀ ਅਗਲੀਆਂ ਵੀ ਚੋਣਾਂ ਲੜਾਂਗੇ। ਜਿਹੜੀ ਕੋਰ ਕਮੇਟੀ 'ਚ ਬਹੁਤ ਸਾਰੇ ਮੁੱਦੇ ਜਿਹੜੇ ਡਿਸਕਸ ਹੋਏ ਨੇ, ਇੱਕ ਤੇ kangana ranaut ਦੀ ਭੈੜੀ ਬੋਲਬਾਣੀ ਤੇ ਲੈ ਕੇ ਵੀ shiromani akali dal ਨੇ ਇਤਰਾਜ਼ ਕੀਤਾ ਕਿ kangana ranaut ਦਾ ਜਿਹੜਾ ਬੋਲਬਾਣੀ ਆ ਬਹੁਤ ਭੈੜਾ, ਮਾੜਾ, ਵੰਡ ਪਾਊ ਆ, ਸਮਾਜ ਨੂੰ ਵਿੱਚ ਤਰੇੜਾਂ ਪਾਉਣ ਦੀ ਕੋਸ਼ਿਸ਼ ਕਰਦੀ ਰਹਿੰਦੀ ਆ। ਦੂਜਾ, ਸੁਖਬੀਰ ਸਿੰਘ ਬਾਦਲ ਦੀ ਅਗਵਾਈ 'ਚ ਜਿਹੜੀ ਕੋਰ ਕਮੇਟੀ, ਉਹਨਾਂ ਲੋਕਾਂ ਦੇ ਖਿਲਾਫ ਕਾਰਵਾਈ ਕਰਨ ਦਾ ਉਹਨਾਂ ਨੇ ਮਨ ਬਣਾ ਲਿਆ ਜਿਹੜੇ ਅੰਦਰ ਬੈਠ ਕੇ shiromani akali dal ਨੂੰ ਕਮਜ਼ੋਰ ਕਰਨ ਦੀਆਂ ਗੱਲਾਂ ਕਰਦੇ ਨੇ। ਦੂਜਾ, ਹੁਣ ਨਵੀਂ ਅਨੁਸ਼ਾਸਨੀ ਕਮੇਟੀ ਦਾ ਗਠਨ ਹੋਏਗਾ, ਕਿਉਂਕਿ ਪਹਿਲਾਂ ਅਨੁਸ਼ਾਸਨੀ ਕਮੇਟੀ ਦੇ ਚੇਅਰਮੈਨ ਸਨ ਸਾਬਕਾ ਮੰਤਰੀ sikander singh maluka, ਤੇ sikander singh maluka ਵੀ ਇਹਨਾਂ lok sabha ਚੋਣਾਂ ਦੇ ਵਿੱਚ ਚੁੱਪ ਹੀ ਰਹੇ, ਕਿਉਂਕਿ ਉਹਨਾਂ ਦੀ ਨੂੰਹ ਰਾਣੀ ਪਰਮਪਾਲ ਕੌਰ ਹੋਣੀ ਭਾਰਤੀ ਜਨਤਾ ਪਾਰਟੀ ਵੱਲੋਂ ਬਠਿੰਡੇ ਤੋਂ ਚੋਣ ਲੜੇ ਸੀ। ਹਾਲਾਂਕਿ ਹਾਰ ਦਾ ਸਾਹਮਣਾ ਕਰਨਾ ਪਿਆ, ਲੇਕਿਨ ਫਿਲਹਾਲ shiromani akali dal ਨੇ ਵੀ ਅਨੁਸ਼ਾਸਨੀ ਕਮੇਟੀ ਦਾ ਨਵਾਂ ਢਾਂਚਾ ਬਣਾਉਣ ਦਾ ਫੈਸਲਾ ਕਰ ਲਿਆ। ਔਰ ਦੂਜੀ ਗੱਲ ਹੈ, ਇਸ ਮੀਟਿੰਗ ਦੇ ਵਿੱਚ sukhdev singh dhindsa, ਪ੍ਰਕਾਸ਼ ਚੰਦ ਗਰਗ, ਪਰਮਿੰਦਰ ਸਿੰਘ ਢੀਂਡਸਾ ਔਰ sikander singh maluka ਇਹ ਆਏ ਨਹੀਂ ਆ। ਅਸਲ ਦੇ ਵਿੱਚ ਕਹਿੰਦੇ ਆਏ ਨਹੀਂ ਆ, ਇਹਨਾਂ ਨੂੰ ਬੁਲਾਇਆ ਹੀ ਨਹੀਂ ਗਿਆ। ਜਿਨ੍ਹਾਂ ਨੇ ਫੋਨ ਕੀਤੇ ਨੇ, ਜਿਨ੍ਹਾਂ ਨੂੰ ਕਿਹਾ ਕਿ ਇਹਨਾਂ ਇਹਨਾਂ ਨੂੰ ਬੁਲਾਉਣਾ, ਉਹਨਾਂ ਨੇ ਫੋਨ ਕਰ ਦਿੱਤੇ। ਜਿਨ੍ਹਾਂ ਜਿਨ੍ਹਾਂ ਨੂੰ ਕਿਹਾ ਕਿ ਨਹੀਂ ਬੁਲਾਉਣਾ, ਉਹਨਾਂ ਨੂੰ ਫੋਨ ਨਹੀਂ ਕੀਤੇ ਗਏ। ਤੇ ਮਤਲਬ ਅਕਾਲੀ ਦਲ ਦੇ ਵਿੱਚ ਤਰੇੜਾਂ ਪੈ ਚੁੱਕੀਆਂ ਨੇ। ਅਕਾਲੀ ਦਲ ਫਿਰ ਟੁੱਟ ਸਕਦਾ ਕਿ ਆਖਿਰ ਅਕਾਲੀ ਦਲ ਵਿੱਚ ਕਿਉਂ ਇਹਦੇ 'ਚ ਕੋਈ ਹਾਰ ਕਬੂਲਣ ਵਾਸਤੇ ਇੱਕ shiromani akali dal ਮਨਜ਼ੂਰ ਨਹੀਂ ਹੈ। ਅਜਿਹੀ ਸਥਿਤੀ ਦੇ ਵਿੱਚ ਹਾਲਾਂਕਿ ਬਿਕਰਮ ਸਿੰਘ ਮਜੀਠੀਆ ਵੀ ਜਿਹੜੀ ਮੀਟਿੰਗ ਹੋਈ ਉਹਦੇ 'ਚ ਗੈਰ ਹਾਜ਼ਰ ਹੈ, ਲੇਕਿਨ ਬਿਕਰਮ ਸਿੰਘ ਮਜੀਠੀਆ ਦੇ ਕਹਿੰਦੇ ਨਿੱਜੀ ਰੁਝੇਵੇਂ ਸੀ, ਇਸ ਕਰਕੇ ਉਹ ਨਹੀਂ ਆਏ। ਪਰ ਜਿਹੜੇ ਚਾਰ ਜਾਣੇ, ਪ੍ਰਕਾਸ਼ ਚੰਦ ਗਰਗ ਕਿਉਂਕਿ ਸੰਗਰੂਰ ਤੋਂ ਐਮਐਲਏ ਰਹਿ ਚੁੱਕੇ ਨੇ, ਢੀਂਡਸਾ ਗਰੁੱਪ ਦੇ ਨਾਲ ਸੰਬੰਧ ਰੱਖਦੇ ਨੇ, sukhdev singh dhindsa, ਪਰਮਿੰਦਰ ਸਿੰਘ ਢੀਂਡਸਾ ਪਿਓ ਪੁੱਤ ਦੀ ਜੋੜੀ ਆ, ਇਹ ਇਸ ਕਰਕੇ ਤੇ sikander singh maluka ਨੂੰ ਇਸ ਕਰਕੇ ਵੀ ਨਹੀਂ ਬੁਲਾਇਆ ਗਿਆ। ਹੁਣ ਹਾਲਾਂਕਿ ਕੋਰ ਕਮੇਟੀ ਦੀ ਮੀਟਿੰਗ 'ਚ ਲੰਮੀ ਚੌੜੀ ਇੱਕ ਲੰਮੀ ਮੈਰਾਥਨ ਮੀਟਿੰਗ ਹੋਈ ਆ, 3 ਵਜੇ ਸ਼ੁਰੂ ਹੋਈ ਤੇ 8-9 ਵਜੇ ਤੱਕ ਕਹਿੰਦੇ ਚੱਲਦੀ ਰਹੀ ਆ। ਲੰਮੀਆਂ ਵਿਚਾਰ ਚਰਚਾ ਹੋਈਆਂ ਨੇ, ਲੇਕਿਨ ਕਾਰਗੁਜ਼ਾਰੀ ਜਿਹੜੀ ਸੁਖਬੀਰ ਸਿੰਘ ਬਾਦਲ ਦੀ ਕੋਰ ਕਮੇਟੀ ਦੀ ਲੀਡਰਸ਼ਿਪ ਨੂੰ ਪਸੰਦ ਆਈ ਆ। ਉਹ ਲੀਡਰਸ਼ਿਪ ਦੇ ਵਿੱਚ ਚਾਹੇ ਬਲਵਿੰਦਰ ਸਿੰਘ ਭੂੰਦੜ, ਚਾਹੇ ਐਡਵੋਕੇਟ ਹਰਜਿੰਦਰ ਸਿੰਘ ਧਾਮੀ, ਚਾਹੇ ਇਕਬਾਲ ਸਿੰਘ ਝੁੰਦਾ, ਚਾਹੇ ਗੁਰਪ੍ਰਤਾਪ ਸਿੰਘ ਹੋਣੀ, ਚਾਹੇ ਗੁਲਜ਼ਾਰ ਸਿੰਘ ਰਣੀਕੇ, ਚਾਹੇ ਹੀਰਾ ਸਿੰਘ ਗਾਬੜੀਆ, ਲੰਮੀ ਚੌੜੀ ਇਹਨਾਂ ਦੀ ਲਿਸਟ ਆ ਕੋਰ ਕਮੇਟੀ ਦੀ। ਉਹਨਾਂ ਸਾਰਿਆਂ ਨੂੰ ਇਹ ਕਹਿੰਦੇ ਨੇ ਕਿ ਸੁਖਬੀਰ ਸਿੰਘ ਬਾਦਲ ਨੇ ਬਹੁਤ ਵਧੀਆ ਕੰਮ ਕੀਤਾ, ਉਹਦੀ ਪ੍ਰਧਾਨਗੀ ਤੇ ਕੋਈ ਸਵਾਲ ਖੜ੍ਹੇ ਨਹੀਂ ਕਰ ਸਕਦਾ, ਉਹਨਾਂ ਦੀ ਅਗਵਾਈ ਤੇ ਹੀ ਪਾਰਟੀ ਨੂੰ ਭਰੋਸਾ ਔਰ ਨਾਲ ਦੀ ਨਾਲ ਅਸੀਂ ਭਵਿੱਖ ਦੇ ਵਿੱਚ ਵੀ ਕਿਸੇ ਨਾਲ ਗੱਠਜੋੜ ਨਹੀਂ ਕਰਾਂਗੇ। ਆਹ ਜਿਹੜਾ ਹੁਣ ਰਿਜ਼ਲਟ ਆਇਆ 4 ਤਰੀਕ ਨੂੰ ਲੋਕ ਸਭਾ ਚੋਣਾਂ ਦੇ ਵਿੱਚ, ਨਾ ਅਸੀਂ ਇੰਡੀਆ ਗੱਠਜੋੜ ਦਾ ਹਿੱਸਾ ਬਣਾਂਗੇ ਤੇ ਨਾ ਅਸੀਂ ਬਣਾਂਗੇ NDA ਦਾ। ਇਹਦਾ ਮਤਲਬ ਕਿਉਂਕਿ ਜੇ ਕੱਲ੍ਹ ਨੂੰ NDA ਨੂੰ ਇੱਕ ਵੋਟ ਦੀ ਲੋੜ ਪੈਂਦੀ ਹੈ ਜਿਹੜੀ ਹਰਸਿਮਰਤ ਕੌਰ ਬਾਦਲ ਦੇ ਰੂਪ ਦੇ ਵਿੱਚ ਆ, ਤੇ ਅਕਾਲੀ ਦਲ ਉੱਥੇ ਜਿਹੜਾ ਵਾ ਗੱਠਜੋੜ ਦਾ, NDA ਗੱਠਜੋੜ ਦਾ ਹਿੱਸਾ ਨਹੀਂ ਬਣੂਗਾ। ਇਹ ਕੋਰ ਕਮੇਟੀ ਦੇ ਵਿੱਚ ਹੋਰ ਵੀ ਜਿਹੜੀਆਂ ਗੱਲਾਂ ਬਾਤਾਂ ਹੋਈਆਂ ਨੇ, ਉਹਦੇ 'ਚ ਮੋਟੇ ਰੂਪ 'ਚ ਕਹਿ ਸਕਦੇ ਕਿ ਸੁਖਬੀਰ ਸਿੰਘ ਬਾਦਲ ਦੇ ਭਰੋਸਾ ਕਹਿ ਲਓ ਜਾਂ ਕਲੀਨ ਚਿੱਟ ਦੇ ਦਿਓ ਕਿ ਤੁਸੀਂ ਕਮਾਲ ਦੀ ਕੀਤੀ ਹੈ। ਔਰ ਇਹ ਵੀ ਕਿਹਾ ਕਿ ਸੁਖਬੀਰ ਸਿੰਘ ਬਾਦਲ ਨੂੰ ਅਧਿਕਾਰ ਦਿੱਤੇ ਗਏ ਨੇ ਕਿ ਪਾਰਟੀ ਦੀ ਸਮੁੱਚੀ ਰਣਨੀਤੀ ਤਿਆਰ ਕਰਨੀ ਤੇ ਭਵਿੱਖ ਦਾ ਏਜੰਡਾ ਤੈਅ ਕਰਨ ਲਈ ਜਿਹੜੇ ਸੁਝਾਅ ਲਏ ਜਾਣ। ਇਹ ਵੀ ਇੱਕ ਚਰਚਾ। ਔਰ ਨਾਲ ਦੀ ਨਾਲ ਚੋਣਾਂ ਦੌਰਾਨ ਮਾਮਲੇ 'ਚ ਪਾਰਟੀ ਦੇ ਪਲੇਟਫਾਰਮ ਤੇ ਰੱਖਣ ਲਈ ਕਿਹਾ। ਪਾਰਟੀ ਦੇ ਨਵੇਂ ਅਨੁਸ਼ਾਸਨੀ ਕਮੇਟੀ ਦੇ ਗਠਨ ਤੇ ਕਮੇਟੀ ਦੇ ਪਹਿਲੇ ਪ੍ਰਧਾਨ ਦੀ ਛੁੱਟੀ ਕਰਨ ਦਾ ਫੈਸਲਾ ਕੀਤਾ। ਮਤਲਬ sikander singh maluka ਦੀ ਛੁੱਟੀ ਕਰ ਦਿੱਤੀ ਗਈ ਹੈ। ਹੁਣ ਦੇਖਦੇ ਨੇ ਕਿ ਅਨੁਸ਼ਾਸਨੀ ਕਮੇਟੀ ਦੇ ਕਿਹੜੇ ਨਵੇਂ ਪ੍ਰਧਾਨ ਬਣਦੇ ਨੇ। ਔਰ ਦੂਜਾ ਮੀਟਿੰਗ ਦੇ ਇਹ ਵੀ ਚਰਚਾ ਕੀਤੀ ਗਈ ਹੈ ਕਿ ਦੇਸ਼ ਅੰਦਰ ਵੱਧ ਰਹੇ ਫਿਰਕੂ ਧਰੁਵੀਕਰਨ, ਸੰਸਦ ਮੈਂਬਰ kangana ranaut ਦੀ ਜ਼ਹਿਰੀਲੀ ਬੋਲਬਾਣੀ ਅਤੇ ਕੈਥਲ ਵਿੱਚ ਸਿੱਖ ਨੌਜਵਾਨ ਦੇ ਹਮਲੇ ਲੈ ਕੇ ਚਿੰਤਾ ਜ਼ਾਹਰ ਕੀਤੀ ਗਈ ਹੈ। ਪਾਰਟੀ ਨੇ ਆਪਣਾ ਸਟੈਂਡ ਦੁਹਰਾਇਆ ਕਿ ਸੰਘੀ ਢਾਂਚਾ ਹੀ ਦੇਸ਼ ਨੂੰ ਮਜ਼ਬੂਤ ਕਰ ਸਕਦਾ। ਮੀਟਿੰਗ ਵਿੱਚ ਮਹਿਸੂਸ ਕੀਤਾ ਗਿਆ ਕਿ ਲੋਕ ਸਭਾ ਚੋਣਾਂ 'ਚ ਮੋਦੀ ਵਿਰੋਧੀ ਵੋਟ ਬੈਂਕ ਜੋ ਅਕਾਲੀ ਦਲ ਨੂੰ ਭੁਗਤਣਾ ਸੀ, ਉਹ ਇਸ ਕਰਕੇ ਨਹੀਂ ਭੁਗਤਿਆ ਕਿਉਂਕਿ ਵਿਰੋਧੀ ਪਾਰਟੀਆਂ ਨੇ ਵੋਟਰਾਂ ਨੂੰ ਇਹ ਜਚਾ ਦਿੱਤਾ ਕਿ shiromani akali dal ਤੇ ਭਾਜਪਾ ਇੱਕੋ ਹੀ ਆ। ਪਾਰਟੀ ਦੇ ਸੀਨੀਅਰ ਆਗੂ ਡਾਕਟਰ ਦਲਜੀਤ ਸਿੰਘ ਚੀਮਾ ਨੇ ਬਾਅਦ ਚ ਮੀਡੀਆ ਦੇ ਨਾਲ ਗੱਲਬਾਤ ਵੀ ਕੀਤੀ ਤੇ ਉਹਨਾਂ ਕਿਹਾ ਕਿ ਬਹੁਤ ਹੀ ਸੁਖਾਵੇਂ ਮਾਹੌਲ 'ਚ ਮੀਟਿੰਗ ਹੋਈ ਹੈ, ਅਨੁਸ਼ਾਸਨੀ ਕਮੇਟੀ ਬਣਾਉਣ ਦਾ ਫੈਸਲਾ ਕੀਤਾ ਗਿਆ, ਮੀਟਿੰਗ ਵਿੱਚ ਲੋਕ ਫਤਵੇ ਨੂੰ ਸਵੀਕਾਰ ਕੀਤਾ ਗਿਆ, ਝੁੰਦਾ ਕਮੇਟੀ ਬਾਰੇ ਕੋਈ ਗੱਲ ਨਹੀਂ ਕੀਤੀ ਗਈ। shiromani akali dal ਦੇ ਸੀਨੀਅਰ ਆਗੂ ਬਲਵਿੰਦਰ ਸਿੰਘ ਭੂੰਦੜ ਨੇ ਕਿਹਾ ਕਿ ਜੰਗ ਵਿੱਚ ਜਿੱਤ ਹਾਰ ਹੁੰਦੀ ਰਹਿੰਦੀ ਹੈ ਅਤੇ ਇਸ ਮੌਕੇ ਸਭ ਨੂੰ ਜਰਨੈਲ ਮਤਲਬ ਸੁਖਬੀਰ ਸਿੰਘ ਬਾਦਲ ਨਾਲ ਖੜਨਾ ਚਾਹੀਦਾ। ਲੋਕ ਸਭਾ ਚੋਣਾਂ ਦੇ ਵਿੱਚ 10 ਉਮੀਦਵਾਰਾਂ ਦੀ ਜ਼ਮਾਨਤ ਜ਼ਬਤ ਹੋਈ ਹੈ ਔਰ ਸਿਰਫ ਇੱਕੋ ਸੀਟ ਜਿੱਤੀ ਆ ਬਠਿੰਡਾ। ਇਸ ਕਰਕੇ ਇਹਨਾਂ ਇਹ ਵੀ ਮਹਿਸੂਸ ਕੀਤਾ ਕਿ ਜਿਹੜਾ 2019 ਦੇ ਵਿੱਚ 27.76 ਵੋਟ ਫੀਸਦੀ ਸੀ, ਉਹ ਘਟ ਕੇ 13% 42 ਰਹਿ ਗਿਆ, ਲੇਕਿਨ ਫਿਰ ਵੀ shiromani akali dal ਚੜ੍ਹਦੀ ਕਲਾ ਦੇ ਵਿੱਚ ਆ। ਇਹ ਵੀ ਕਿਹਾ ਕਿ ਕੋਰ ਕਮੇਟੀ ਦੀ ਮੀਟਿੰਗ ਤੋਂ ਪਹਿਲਾਂ ਅਸਲ ਵਿੱਚ ਸ਼ੁਰੂ ਉਹਦੇ 'ਚ ਜਿਹੜੇ ਇਹਨਾਂ ਦੇ ਦਫ਼ਤਰ ਦੇ ਸਕੱਤਰ ਨੇ ਚਰਨਜੀਤ ਸਿੰਘ ਬਰਾੜ, ਉਹਨਾਂ ਵੀ ਸਵਾਲ ਚੁੱਕੇ ਸੀ ਕਿ ਇੱਕ ਮਹੀਨੇ ਦੇ ਵਿੱਚ ਪਾਰਟੀ ਖੜੀ ਹੋ ਸਕਦੀ ਆ, ਉਹਦੇ ਵਾਸਤੇ ਇਹਨਾਂ ਇਹਨਾਂ ਗੱਲਾਂ ਤੇ ਗੌਰ ਕਰਨੀ ਚਾਹੀਦੀ ਹੈ। ਲੇਕਿਨ ਕੁੱਲ ਮਿਲਾ ਕੇ ਕੋਰ ਕਮੇਟੀ ਨੇ ਸੁਖਬੀਰ ਸਿੰਘ ਬਾਦਲ ਤੇ ਹੀ ਭਰੋਸਾ ਕੀਤਾ ਜੀ, ਜਿਹੜੀ ਮੀਟਿੰਗ ਦੇਰ ਰਾਤ ਤੱਕ ਚੱਲੀ ਹੈ।
ਭੁੱਲਰ ਸਾਹਿਬ, ਜੇ ਤਾਰੀਫ ਹੀ ਕਰਨੀ ਸੀਗੀ ਤੇ 6-7 ਘੰਟੇ ਕਿਉਂ ਲੱਗ ਗਏ ਇਸ ਮੀਟਿੰਗ ਨੂੰ?
ਦੇਖੋ, ਇੱਕ ਐਕਸਰਸਾਈਜ਼ ਹੁੰਦੀ ਆ ਇਹਦੇ ਦੇ ਵਿੱਚ ਕਿ ਅਸੀਂ ਲੰਮੀ ਚੌੜੀ ਬੜੀ ਚਿੰਤਾ ਵਿਅਕਤ ਕੀਤੀ, ਹੋ ਸਕਦਾ ਉਹਦੇ 'ਚ ਦੋ ਤਿੰਨ ਵਾਰ ਚਾਹ ਪੀਤੀ ਹੋਵੇ, ਇੱਕ ਅੱਧੇ ਵਾਰ ਲੰਗਰ ਪਾਣੀ ਵੀ ਛਕਿਆ ਹੋਵੇ, ਇਸ ਕਰਕੇ ਉਹਦੇ 'ਚ ਕੋਈ ਗੱਲ ਨਹੀਂ ਹੈ। ਪਰ ਸਵਾਲ ਹੈ ਕਿ shiromani akali dal ਆਖਰ ਸੁਖਬੀਰ ਸਿੰਘ ਬਾਦਲ ਤੇ ਭਰੋਸਾ ਕੀਤਾ, ਉਹਨਾਂ ਕਿਹਾ। ਹਾਲਾਂਕਿ ਸੁਖਬੀਰ ਸਿੰਘ ਬਾਦਲ ਦੀ ਅਗਵਾਈ 'ਚ ਜਿੰਨੀਆਂ ਵੀ ਚੋਣਾਂ ਲੜੀਆਂ, ਚਾਹੇ 2017 ਵਾਲੀ, ਚਾਹੇ 2019 ਵਾਲੀ, ਚਾਹੇ 2022 ਵਾਲੀ, ਚਾਹੇ 2024 ਵਾਲੀ, ਮਤਲਬ ਦੋ ਵਿਧਾਨ ਸਭਾ ਚੋਣਾਂ, ਦੋ lok sabha ਚੋਣਾਂ, ਉਹਦੇ ਕਰਕੇ ਅਕਾਲੀ ਦਲ ਦੀ ਐਡੀ ਜਿਹੜੀ ਸਥਿਤੀ ਆ ਉਹ ਮਜ਼ਬੂਤ ਨਹੀਂ ਹੈ। ਫਿਰ ਵੀ shiromani akali dal ਦੀ ਸਮੁੱਚੀ ਲੀਡਰਸ਼ਿਪ ਨੂੰ ਇਹ ਉਮੀਦ ਆ ਸੁਖਬੀਰ ਸਿੰਘ ਬਾਦਲ ਤੇ ਕਿ ਕਿਤੇ ਨਾ ਕਿਤੇ ਅਸੀਂ ਸੁਖਬੀਰ ਸਿੰਘ ਬਾਦਲ ਦੀ ਅਗਵਾਈ ਦੇ ਵਿੱਚ ਜ਼ਰੂਰ ਜਿੱਤਾਂਗੇ।